ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਸਾਧ ਕੀ ਮਹਿਮਾ ਪ੍ਰਭ ਮਾਹਿ ਸਮਾਨੀ। ਅੱਜ ਅਸੀਂ ਸ਼੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਸਿਆੜ ਸਾਹਿਬ ਵਾਲੇ, ਉਹਨਾਂ ਦੀ ਜੀਵਨੀ ਦੇ ਉੱਪਰ ਥੋੜ੍ਹਾ ਚਾਨਣਾ ਪਾਵਾਂਗੇ, ਕਿਉਂਕਿ ਅੱਜ ਜੋ ਸੱਤ ਸਤੰਬਰ ਹੈ, ਸੱਤ ਸਤੰਬਰ ਨੂੰ ਹਜ਼ੂਰ ਮਹਾਰਾਜ ਸੰਤ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਸਿਆੜ ਸਾਹਿਬ ਵਾਲਿਆਂ ਦਾ ਜਲ ਪ੍ਰਵਾਹ ਦਿਵਸ ਹੈ। ਇਹ ਵੀਡੀਓ ਬਾਬਾ ਜੀ ਦੇ ਜਲ ਪ੍ਰਵਾਹ ਦਿਵਸ ਦੇ ਉੱਤੇ ਵਿਸ਼ੇਸ਼ ਬਣਾਈ ਜਾ ਰਹੀ ਹੈ। ਸੋ ਆਓ ਉਹਨਾਂ ਦੀ ਜੀਵਨੀ ਸ਼ੁਰੂ ਕਰਦੇ ਹਾਂ ਜੀ। ਹਜ਼ੂਰ ਮਹਾਰਾਜ ਬਾਬਾ ਜੀ ਦਾ ਜਨਮ ਤੇਰਾਂ ਜਨਵਰੀ ਉੱਨੀ ਸੌ ਛੇ ਈਸਵੀ ਨੂੰ ਪਿਤਾ ਸਰਦਾਰ ਅਮਰ ਸਿੰਘ ਜੀ ਅਤੇ ਮਾਤਾ ਰਾਮ ਕੌਰ ਦੀ ਕੁੱਖੋਂ ਨਗਰ ਸਿਆੜ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਆਪ ਜੀ ਦੇ ਸੰਸਕਾਰ ਬਚਪਨ ਤੋਂ ਹੀ ਸਾਧੂਆਂ ਵਾਲੇ ਸਨ। ਆਪ ਜੀ ਨੇ ਜੋ ਗੁਰਬਾਣੀ ਦੀ ਸੰਥਿਆ ਹੈ, ਉਹ ਡੇਰਾ ਬਾਬਾ ਗਿਆਨਦਾਸ ਜੀ ਤੋਂ ਪ੍ਰਾਪਤ ਕੀਤੀ। ਬਾਬਾ ਗਿਆਨਦਾਸ ਜੀ ਆਪ ਜੀ ਨੂੰ ਖੇਤ ਦੇ ਵਿੱਚ ਕੰਮ ਕਰਦਿਆਂ ਨੂੰ ਹੀ ਆਪ ਜੀ ਦੇ ਨਿਤਨੇਮ ਬਾਰੇ ਪੁੱਛਦੇ ਸਨ ਕਿ ਅੱਜ ਤੁਸੀਂ ਕਿੰਨਾ ਨਿਤਨੇਮ ਕਰਿਆ ਹੈ। ਇਸ ਤੋਂ ਇਲਾਵਾ ਆਪ ਜੀ ਨੇ ਸ਼੍ਰੀਮਾਨ ਸੰਤ ਬਾਬਾ ਧਿਆਨ ਸਿੰਘ ਜੀ ਮਹਾਰਾਜ ਲੋਹਟਬੱਦੀ ਵਾਲਿਆਂ ਤੋਂ ਵੀ ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ ਸੀ। ਇਸ ਤੋਂ ਉਪਰੰਤ ਆਪ ਜੀ ਦਾ ਮਨ ਬਣਿਆ ਕਿ ਆਪਾਂ ਟਰੱਕ ਸਿੱਖ ਲੈਂਦੇ ਹਾਂ। ਇਸ ਦੇ ਲਈ ਆਪ ਜੀ ਲੁਧਿਆਣੇ ਸ਼ਹਿਰ ਚਲੇ ਗਏ। ਉੱਥੇ ਆਪ ਜੀ ਹਰ ਰੋਜ਼ ਜੋ ਧੂਰੀ ਵਾਲੀ ਲਾਈਨ ਹੈ, ਉਸ ਦੇ ਉੱਪਰ ਨਿਤਨੇਮ ਕਰਦੇ ਸਨ, ਰਹਿਰਾਸ ਸਾਹਿਬ ਦਾ ਪਾਠ ਕਰਦੇ ਸਨ। ਪਰ ਇੱਕ ਦਿਨ ਰਹਿਰਾਸ ਸਾਹਿਬ ਦੇ ਪਾਠ ਕਰਦਿਆਂ ਹੀ ਆਪ ਜੀ ਦੇ ਕੋਈ ਜ਼ਹਿਰੀਲਾ ਕੀੜਾ ਲੜ ਗਿਆ ਸੀ। ਸੋ ਉਸ ਦੇ ਇਲਾਜ ਦੇ ਲਈ ਆਪ ਜੀ ਨੂੰ ਜਗਰਾਵਾਂ ਕਿਸੇ ਗਾਰਡੂ ਦੀ ਦੱਸ ਪਾਈ ਗਈ। ਗਾਰਡੂ ਜੋ ਜ਼ਹਿਰ ਨੂੰ ਖਤਮ ਕਰਨ ਵਾਲਾ ਹੁੰਦਾ ਹੈ। ਸੋ ਆਪ ਜੀ ਫਿਰ ਉੱਥੋਂ ਜਗਰਾਵਾਂ ਚਲੇ ਗਏ, ਪਰ ਆਪ ਜੀ ਨੂੰ ਗਾਰਡੂ ਨਹੀਂ ਮਿਲਿਆ ਅਤੇ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਨੇ ਸੋਚਿਆ ਕਿ ਚਲੋ ਆਪਾਂ ਜਗਰਾਵਾਂ ਆਏ ਹੋਏ ਹਾਂ। ਆਪ ਜੀ ਨੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੀ ਮਹਿਮਾ ਸੁਣੀ ਹੋਈ ਸੀ। ਇਹ ਗੱਲ ਉੱਨੀ ਸੌ ਤੇਤੀ ਈਸਵੀ ਦੀ ਹੈ। ਫਿਰ ਬਾਬਾ ਜੀ ਨੇ ਸੋਚਿਆ ਕਿ ਚਲੋ ਆਪਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਚੱਲਦੇ ਹਾਂ। ਜਦੋਂ ਆਪ ਜੀ ਜਗਰਾਵਾਂ ਤੋਂ ਨਾਨਕਸਰ ਪਹੁੰਚੇ ਤਾਂ ਆਪ ਜੀ ਜਾ ਕੇ ਬਾਬਾ ਰਤਨ ਸਿੰਘ ਨੂੰ ਮਿਲੇ, ਜੋ ਕਿ ਆਪ ਜੀ ਨੂੰ ਬਾਬਾ ਨੰਦ ਸਿੰਘ ਜੀ ਦੇ ਪਾਸ ਲੈ ਗਏ ਅਤੇ ਬਾਬਾ ਰਤਨ ਸਿੰਘ ਜੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ, ਇੱਕ ਨਵਾਂ ਸੇਵਕ ਆਇਆ ਹੈ। ਤਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਭਾਈ, ਆਪਣੇ ਨਾਲ ਤਾਂ ਕੋਈ ਵੀ ਨਵਾਂ ਸੇਵਕ ਨਹੀਂ, ਸਾਰੇ ਹੀ ਪੁਰਾਣੇ ਸੇਵਕ ਹੀ ਪਿਛਲੇ ਜਨਮਾਂ ਦੇ ਚੱਲਦੇ ਆਉਂਦੇ ਹਨ। ਫਿਰ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਪੁੱਛਿਆ ਕਿ ਤੁਹਾਡਾ ਕਿਵੇਂ ਆਉਣਾ ਹੋਇਆ ਹੈ? ਤਾਂ ਬਾਬਾ ਜੀ ਨੇ ਜੋ ਹੈ ਸਾਰੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਉਹਨਾਂ ਦੇ ਜੋ ਜ਼ਹਿਰੀਲਾ ਕੀੜਾ ਹੈ ਉਹ ਲੜ ਗਿਆ ਸੀ ਅਤੇ ਉਸ ਦੇ ਇਲਾਜ ਦੇ ਲਈ ਹੀ ਆਪ ਜਗਰਾਵਾਂ ਆਏ ਹੋ।
ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਇਹ ਤਾਂ ਤੁਹਾਨੂੰ ਬੁਲਾਉਣ ਦਾ ਇੱਕ ਜਰੀਆ ਸੀ, ਸੋ ਤੁਸੀਂ ਆਪਣੇ ਆਪ ਹੀ ਠੀਕ ਹੋ ਜਾਵੋਗੇ। ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਹੋਰ ਦੱਸੋ, ਤੁਹਾਡੀ ਕੋਈ ਹੋਰ ਮੰਗ ਹੈ? ਤਾਂ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਦੇ ਅੰਦਰ ਗੁਰਸਿੱਖੀ ਦੀ ਚਾਹਤ ਸੀ, ਤਾਂ ਉਹਨਾਂ ਨੇ ਬਾਬਾ ਨੰਦ ਸਿੰਘ ਜੀ ਮਹਾਰਾਜ ਤੋਂ ਗੁਰਸਿੱਖੀ ਦੀ ਦਾਤ ਮੰਗ ਲਈ। ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਸਿੱਖ ਕੀ ਤੇ ਆਰਾਮ ਕੀ ਤੇ ਭਿਖਾਰੀ ਕੀ ਤੇ ਮਾਨ ਕੀ, ਆਪ ਜੀ ਨੂੰ ਅੱਜ ਤੋਂ ਬਾਅਦ ਅੰਮ੍ਰਿਤ ਵੇਲੇ ਦੋ ਵਜੇ ਤੋਂ ਬਾਅਦ ਆਰਾਮ ਕਰਨ ਦਾ ਹੁਕਮ ਨਹੀਂ ਹੈ। ਅਤੇ ਹਜ਼ੂਰ ਮਹਾਰਾਜ ਨੇ ਬਾਬਾ ਜੀ ਦਾ ਇਹ ਪ੍ਰਣ ਕੇਸਾਂ ਸੁਆਸਾਂ ਤੱਕ ਨਿਭਾਇਆ ਤੇ ਹਰ ਇੱਕ ਪੂਰਨਮਾਸ਼ੀ ਤੇ ਆਉਣ ਦੀ ਪ੍ਰੇਰਨਾ ਦਿੱਤੀ ਸੀ। ਅਤੇ ਇਸ ਤੋਂ ਇਲਾਵਾ ਵੀ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਝੰਗ ਸਿਆਲ ਪਹਾੜਾਂ ਵਿੱਚ, ਦੇਹਰਾਦੂਨ, ਕੁਫਰੀ, ਸ਼ਿਮਲਾ, ਦਿੱਲੀ ਆਦਿ ਇਲਾਕਿਆਂ ਦੇ ਵਿੱਚ ਸਾਈਕਲ ਦੇ ਉੱਪਰ ਹੀ ਯਾਤਰਾ ਕਰਦੇ ਰਹੇ ਸਨ ਅਤੇ ਬਾਬਾ ਜੀ ਦੇ ਹੁਕਮ ਦੇ ਅਨੁਸਾਰ ਜਿੰਨੇ ਮੀਲ ਉਹਨਾਂ ਨੇ ਸਫ਼ਰ ਕਰਨਾ, ਓਨੇ ਹੀ ਜਪਜੀ ਸਾਹਿਬ ਦੇ ਪਾਠ ਕਰਦੇ ਸਨ। ਅਗਸਤ ਉੱਨੀ ਸੌ ਸੰਤਾਲੀ ਨੂੰ ਬਾਬਾ ਜੀ ਨਿਤਨੇਮ ਦੇ ਵਿੱਚ ਬੈਠੇ ਸਨ ਤਾਂ ਉਹਨਾਂ ਨੂੰ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਆਕਾਸ਼ਬਾਣੀ ਹੋਈ ਕਿ ਕਾਕਾ, ਸਾਡਾ ਹੋ ਕੇ ਸਾਡਾ ਕੰਮ ਕਰ, ਤੇਰੀ ਗ੍ਰਸਤ ਦੀ ਡਿਊਟੀ ਪੂਰੀ ਹੋ ਗਈ ਹੈ। ਤਾਂ ਉਸ ਦਿਨ ਤੋਂ ਬਾਬਾ ਜੀ ਨੇ ਆਪਣੇ ਪਰਿਵਾਰ ਨਾਲ ਅਤੇ ਮੁਖੀ ਸੰਗੀਆਂ ਦੇ ਨਾਲ ਸਲਾਹ ਕਰਕੇ ਇਹ ਵਿਚਾਰ ਕੀਤਾ ਕਿ ਉਹ ਹੁਣ ਗ੍ਰਸਤ ਦੇ ਜੋ ਕੰਮਾਂ ਤੋਂ ਨਿਰਲੇਪ ਹੋ ਕੇ ਨਿਰੋਲ ਗੁਰਸਿੱਖੀ ਦਾ ਪ੍ਰਚਾਰ ਕਰਨਗੇ। ਆਪ ਜੀ ਨੇ ਉਸ ਦਿਨ ਤੋਂ ਅੰਮ੍ਰਿਤ ਵੇਲੇ ਸਾਢੇ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਦਾ ਪ੍ਰਣ ਕੀਤਾ। ਆਪ ਜੀ ਨੇ ਸਿਆੜ ਸਾਹਿਬ ਤੋਂ ਇਲਾਵਾ ਵੀ ਹੋਰ ਵੀ ਕਈ ਅਸਥਾਨ ਬਣਾਏ ਸਨ, ਜਿਵੇਂ ਕਿ ਜਿੱਤਵਾਲ, ਰਾਏਕੋਟ, ਢੈਪੀ, ਜੌਲਾਂ ਆਦਿਕ, ਜਿੱਥੇ ਕਿ ਅੱਜ ਵੀ ਨਾਨਕਸਰ ਮਰਿਆਦਾ ਕਾਇਮ ਹੈ। ਆਪ ਜੀ ਦੇ ਚਾਰ ਸੁਪੁੱਤਰ ਸਨ, ਵੱਡੇ ਬਾਬਾ ਮਾਨ ਸਿੰਘ ਜੀ, ਬਾਬਾ ਜਗਤ ਸਿੰਘ ਜੀ, ਬਾਬਾ ਹਰਚੰਦ ਸਿੰਘ ਜੀ, ਬਾਬਾ ਸੇਵਾ ਸਿੰਘ ਜੀ। ਪਰ ਹੁਣ ਮੌਜੂਦਾ ਸਮੇਂ ਦੇ ਵਿੱਚ ਆਪ ਜੀ ਦੇ ਇੱਕ ਸੁਪੁੱਤਰ ਬਾਬਾ ਹਰਚੰਦ ਸਿੰਘ ਜੀ ਸਰੀਰ ਕਰਕੇ ਹਾਜ਼ਰ ਹਨ। ਆਪ ਜੀ ਨੇ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਗੁਰਸਿੱਖੀ ਦਾ ਪ੍ਰਚਾਰ ਕੀਤਾ। ਆਪ ਜੀ ਨੇ ਜੋ ਪਹਿਲੀ ਵਿਦੇਸ਼ੀ ਯਾਤਰਾ ਹੈ, ਉਹ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਆਰੰਭ ਕੀਤੀ ਸੀ। ਆਪ ਜੀ ਦੇ ਅਸਥਾਨ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਮੌਜੂਦ ਹਨ। ਆਪ ਜੀ ਨੇ ਸਾਰੀ ਉਮਰ ਹੀ ਸੰਗਤਾਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ। ਉੱਨੀ ਸੌ ਚੁਰਾਨਵੇਂ ਈਸਵੀ ਨੂੰ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਬਰਸੀ ਵਾਲੇ ਦਿਨ ਤੇਰਾਂ ਭਾਦੋਂ ਨੂੰ ਆਪ ਜੀ ਵੈਨਕੂਵਰ ਕੈਨੇਡਾ ਵਿਖੇ ਆਪਣੇ ਪੰਜ ਭੂਤਕ ਸਰੀਰ ਦਾ ਤਿਆਗ ਕਰਦੇ ਹੋਏ ਸੱਚਖੰਡ ਜਾ ਬਿਰਾਜੇ ਸਨ।
ਆਪ ਜੀ ਦੇ ਪਵਿੱਤਰ ਸਰੀਰ ਨੂੰ ਪੰਜ ਸਤੰਬਰ ਨੂੰ ਕੈਨੇਡਾ ਤੋਂ ਸਿਆੜ ਸਾਹਿਬ ਲਿਆਂਦਾ ਗਿਆ ਅਤੇ ਛੇ ਸਤੰਬਰ ਨੂੰ ਸੰਗਤਾਂ ਨੂੰ ਦਰਸ਼ਨ ਕਰਵਾਏ ਗਏ ਅਤੇ ਸੱਤ ਸਤੰਬਰ ਉੱਨੀ ਸੌ ਚੁਰਾਨਵੇਂ ਨੂੰ ਆਪ ਜੀ ਦੇ ਸਰੀਰ ਨੂੰ ਬਘੌਰ ਸਾਹਿਬ ਵਿਖੇ ਜਲ ਪ੍ਰਵਾਹ ਕਰ ਦਿੱਤਾ ਗਿਆ। ਉੱਥੇ ਆਪ ਜੀ ਦਾ ਬਹੁਤ ਹੀ ਸੁੰਦਰ ਅਸਥਾਨ ਵੀ ਬਣਿਆ ਹੋਇਆ ਹੈ, ਜਿੱਥੇ ਕਿ ਹਰ ਸਾਲ ਜੋ ਹੈ ਜਲ ਪ੍ਰਵਾਹ ਸਮਾਗਮ ਸੱਤ ਸਤੰਬਰ ਨੂੰ ਮਨਾਇਆ ਜਾਂਦਾ ਹੈ। ਸੋ ਉਸ ਤੋਂ ਉਪਰੰਤ ਇਹ ਸੇਵਾ ਬਾਬਾ ਹਰਨੇਕ ਸਿੰਘ ਜੀ ਨੂੰ ਸੌਂਪੀ ਗਈ, ਜੋ ਕਿ ਆਪ ਜੀ ਨੇ ਬਾਬਾ ਜੀ ਦਾ ਜੀਵਨ ਸਰਵਣ ਕਰਿਆ ਹੈ। ਹਜ਼ੂਰ ਮਹਾਰਾਜ ਸੰਤ ਬਾਬਾ ਮੀਹਾਂ ਸਿੰਘ ਜੀ ਬੜੇ ਹੀ ਸਾਦੇ ਜੀਵਨ ਵਾਲੇ ਸੰਤ ਸਨ। ਉਹ ਆਪਣੇ ਜੋ ਹੈ ਦੀਵਾਨਾਂ ਦੇ ਵਿੱਚ ਵੀ ਜੋ ਗੁਰਸਿੱਖਾਂ ਨੂੰ, ਸੰਗਤਾਂ ਨੂੰ ਜੋ ਹੈ ਬਚਨ ਸੁਣਾਉਂਦੇ ਸਨ, ਆਪਣੇ ਜੀਵਨ ਦੇ ਉੱਤੇ ਢਾਲੇ ਹੋਏ, ਆਪਣੇ ਉੱਤੇ ਹੰਢਾਏ ਹੋਏ ਬਚਨ ਸੰਗਤਾਂ ਨੂੰ ਸੁਣਾਉਂਦੇ ਸਨ ਅਤੇ ਸੰਗਤਾਂ ਨੂੰ ਸਿੱਧੇ ਰਸਤੇ ਦੇ ਉੱਤੇ ਪਾਉਂਦੇ ਸਨ। ਐਸੇ ਮਹਾਂਪੁਰਖ ਬਹੁਤ ਹੀ ਜ਼ਿਆਦਾ ਘੱਟ ਹਨ ਜੋ ਇਸ ਸੰਸਾਰ ਨੂੰ ਤਾਰਨ ਵਾਸਤੇ ਆਉਂਦੀਆਂ ਨੇ। ਐਸੀਆਂ ਬਖਸ਼ੀਆਂ ਹੋਈਆਂ ਰੂਹਾਂ ਬਹੁਤ ਘੱਟ ਇਸ ਸੰਸਾਰ ਦੇ ਉੱਤੇ ਆਉਂਦੀਆਂ ਨੇ। ਸੋ ਇਹ ਛੋਟੀ ਜਿਹੀ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਅਸੀਂ ਇਸ ਵੀਡੀਓ ਦੇ ਰਾਹੀਂ। ਸੋ ਕਿ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।